Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਮੈਂ ਤੁਹਾਨੂੰ SSWCD Punjab anganwadi recruitment 2025 ਬਾਰੇ ਦੱਸਣ ਜਾ ਰਹੀ ਹਾਂ, ਜਿਹੜੀ ਕਿ ਤੁਸੀਂ ਅਪਲਾਈ ਕਰ ਸਕਦੇ ਹੋ 6110 ਪੋਸਟਾਂ ਦੇ ਲਈ, ਯਾਨੀ ਕਿ ਟੋਟਲ ਪੋਸਟਾਂ 6110 ਆਈਆਂ ਨੇ, ਜਿਹੜੀ ਕਿ ਡਾਇਰੈਕਟਰ ਆਫ ਸੋਸ਼ਲ ਸਿਕਿਉਰਿਟੀ ਤੇ ਵੂਮਨ ਚਾਈਲਡ ਡਿਵੈਲਪਮੈਂਟ ਪੰਜਾਬ ਡਿਪਾਰਟਮੈਂਟ ਵੱਲੋਂ ਪੋਸਟਾਂ ਆਈਆਂ ਨੇ, ਜਿਸ ਵਿੱਚ ਆਂਗਣਵਾੜੀ ਵਰਕਰ ਤੇ ਆਂਗਣਵਾੜੀ ਹੈਲਪਰ ਦੀਆਂ, ਆਂਗਣਵਾੜੀ ਵਰਕਰ ਦੀਆਂ 1316 ਤੇ 4794 ਆਂਗਣਵਾੜੀ ਹੈਲਪਰ ਦੀਆਂ ਪੋਸਟਾਂ ਆਈਆਂ ਨੇ। ਤੇ ਸੈਲਰੀ ਇਸ ਵਿੱਚ ਸਰਕਾਰ ਦੇ ਰੂਲਸ ਦੇ ਮੁਤਾਬਿਕ ਹੀ ਤੁਹਾਨੂੰ ਇਸ ਵਿੱਚ ਜੋ ਬਣੇ ਹੋਏ ਨੇ, ਉਸ ਅਕੋਰਡਿੰਗ ਦਿੱਤੀ ਜਾਣੀ ਆ। ਇਹ ਜੋ ਫਾਰਮ ਨੇ, 19 ਨਵੰਬਰ 2025 ਤੋਂ ਅਪਲਾਈ ਹੋਣੇ ਸਟਾਰਟ ਹੋ ਗਏ ਨੇ। 10 ਦਸੰਬਰ 2025 ਤੱਕ ਤੁਸੀਂ ਇਹਨਾਂ ਫਾਰਮ ਨੂੰ ਅਪਲਾਈ ਕਰ ਸਕਦੇ ਹੋ। ਮੈਰਿਟ ਲਿਸਟ ਜਿਹੜੀ ਪਬਲੀਕੇਸ਼ਨ ਹੋਊਗੀ, ਉਸ ਦੀ ਅਨਾਉਂਸਮੈਂਟ ਕਦੋਂ ਹੋਊਗੀ, ਇਹ ਵੀ ਹਜੇ ਤੱਕ ਦੱਸਿਆ ਨਹੀਂ ਗਿਆ। 1 ਜੁਲਾਈ 2025 ਤੱਕ ਤੁਹਾਡੀ ਉਮਰ 18 ਸਾਲ ਘੱਟੋ ਘੱਟ, ਵੱਧ ਤੋਂ ਵੱਧ 37 ਸਾਲ, ਤੇ ਤੁਹਾਨੂੰ ਇਸ ਵਿੱਚ ਰੂਲਸ ਦੇ ਮੁਤਾਬਿਕ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ। ਫੀਸ ਜਨਰਲ ਕੈਟਾਗਰੀ 500, SC, BC, EWS ਲਈ 250 ਰੁਪਏ ਫੀਸ ਰੱਖੀ ਗਈ ਆ। ਐਲੀਜੀਬਿਲਿਟੀ ਦੀ ਗੱਲ ਕਰ ਲਈਏ ਤਾਂ ਸਿਰਫ ਫੀਮੇਲ ਕੈਂਡੀਡੇਟਸ ਹੀ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਪੰਜਾਬ ਦਾ ਜੋ ਡੋਮੀਸਾਈਲ, ਯਾਨੀ ਕਿ ਪੰਜਾਬ ਦੀ ਰਿਹਾਇਸ਼ ਹੋਣੀ ਤੁਹਾਡੀ ਇਸ ਕੋਲ ਜ਼ਰੂਰੀ ਆ। ਘੱਟੋ ਘੱਟ ਤੁਹਾਡੇ ਕੋਲ ਕੁਆਲੀਫਿਕੇਸ਼ਨ ਵਰਕਰ ਦੇ ਲਈ 12ਵੀਂ ਪਾਸ, ਹੈਲਪਰ ਦੇ ਲਈ 10ਵੀਂ ਪਾਸ ਹੋਣਾ ਜ਼ਰੂਰੀ ਹੈ ਤੇ ਪੰਜਾਬੀ ਲੈਂਗੁਏਜ ਦੀ ਤੁਹਾਨੂੰ ਨੌਲੇਜ ਕੰਪਲਸਰੀ ਹੋਣੀ ਜ਼ਰੂਰੀ ਆ। ਇਸ ਵਿੱਚ ਜੋ ਸਿਲੈਕਸ਼ਨ ਪ੍ਰੋਸੈਸ ਰਹੇਗਾ, ਮੈਰਿਟ ਲਿਸਟ ਹੋਊਗੀ, ਅਕੈਡਮਿਕ ਬੇਸ ਤੇ ਜੀ ਤੁਹਾਡੀ ਹੋਣੀ ਆ। ਇਸ ਵਿੱਚ ਕੋਈ ਰਿਟਨ ਐਗਜ਼ਾਮ ਨਹੀਂ ਹੋਣਾ, ਇੰਟਰਵਿਊ ਹੋਏਗੀ ਤੇ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਜਿਵੇਂ ਕਿ ਇੰਸਟਰਕਸ਼ਨਸ ਆਉਣਗੀਆਂ। ਫਾਈਨਲ ਸਿਲੈਕਸ਼ਨ ਜਿਹੜੀ ਕੋਈ ਵੈਰੀਫਿਕੇਸ਼ਨ ਸਰਟੀਫਿਕੇਟ ਹੋਣ ਤੋਂ ਬਾਅਦ ਹੀ ਹੋਊਗੀ। ਇਹੀ ਸੀ ਕੰਪਲੀਟ ਜਾਣਕਾਰੀ ਆਂਗਣਵਾੜੀ ਭਰਤੀ ਦੀ। ਜੇਕਰ ਤੁਸੀਂ ਇਹ ਭਰਤੀ ਨੂੰ ਘਰ ਬੈਠੇ ਸਾਡੇ ਕੋਲ ਅਪਲਾਈ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਅਪਲਾਈ ਕਰਵਾ ਸਕਦੇ ਹੋ। ਘਰ ਬੈਠੇ ਰੋਜ਼ਾਨਾ ਇੱਦਾਂ ਹੀ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ। ਅਫੀਸ਼ੀਅਲ ਵੈਬਸਾਈਟ ਇਸ ਪੋਸਟ ਦੀ ਮੈਂਸ਼ਨ ਹੈ, ਜਿੱਥੇ ਜਾ ਕੇ ਤੁਸੀਂ ਇਸ ਨੂੰ ਅਪਲਾਈ ਕਰਨਾਗਾ, ਬਾਕੀ ਦੀ ਡਿਟੇਲ ਚੈੱਕ ਕਰਨੀ ਆ। ਘਰ ਬੈਠੇ ਤੁਸੀਂ ਸਾਡੇ ਕੋਲੋਂ ਇੰਟਰਨੈਟ ਕੈਫੇ ਦੇ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਵੀ ਸਿੱਖ ਸਕਦੇ ਹੋ। ਜੇਕਰ ਤੁਸੀਂ 10ਵੀਂ ਪਾਸ ਹੋ ਤੇ ਬਿਨਾਂ ਪੇਪਰ ਤੋਂ ਭਰਤੀ ਕਰਨੀ ਆ ਤਾਂ ਇਹ ਭਰਤੀ ਜ਼ਰੂਰ ਭਰੋ।